ਇਸ ਛੋਟੇ ਜਿਹੇ ਨਗਰ ਨੇ ਬਹੁਤ ਤਰੱਕੀ ਕੀਤੀ ਬੜੀ ਇੰਡਸਟਰੀਆਂ ਇੱਥੇ ਟਰਾਲੀਆਂ ਦੀ ਤੇ ਹੋਰ ਵੀ ਔਰ ਉਹਦੇ ਵਾਸਤੇ ਉਹ ਹੋਰ ਵੱਡੇ ਫੁੱਲੇ ਉਹਦੇ ਲਈ ਇੱਕ ਛੋਟੀ ਜੀ ਕੋਸ਼ਿਸ਼ ਕੀਤੀ ਸੀ ਕਿ ਸਾਡਾ ਜਿਹੜਾ ਰਿੰਗ ਰੋਡ ਆ ਉਹਦੀ ਸਰਵੇ ਵਾਸਤੇ ਜਿਹੜਾ ਸਰਕਾਰ ਨੇ ਪੈਸੇ ਸਾਨੂੰ ਅਨਾਉਂਸ ਕਰ ਦਿੱਤੇ ਆ ਸਾਡੇ ਮਹਿਕਮੇ ਦੇ ਖਾਤੇ ਦੇ ਵਿੱਚੋਂ ਪੈਸੇ ਆ ਗਏ ਹੁਣ ਸਰਵੇ ਸ਼ੁਰੂ ਹੋਊਗਾ ਰਿੰਗ ਰੋਡ ਦਾ ਔਰ ਮੇਰਾ ਨਹੀਂ ਤੁਹਾਡਾ ਤੇ ਮੇਰਾ ਸਾਂਝਾ ਇੱਕ ਸੁਪਨਾ ਪੂਰਾ ਮੋੜ ਵਾਲੀ ਗੱਲ ਹੈ ਮੇਰਾ ਡ੍ਰੀਮ ਪ੍ਰੋਜੈਕਟ ਹੈ ਤੁਹਾਡਾ ਵੀ ਡ੍ਰੀਮ ਪ੍ਰੋਜੈਕਟ ਹੈ ਕਿ ਬਿਲਕੁਲ ਬਹੁਤ ਅੱਗੇ ਵੱਧ ਸਕਦਾ ਸੀ ਹੁਣ ਤੱਕ ਇਹ ਕਿਲੋਮੀਟਰਾਂ ਦੇ ਵਿੱਚ ਫੈਲ ਜਾਣਾ ਚਾਹੀਦਾ ਸੀ ਜਿੰਨਾ ਇੱਥੇ ਬਿਜ਼ਨਸ ਹੈ ਤੇ ਜਿੰਨਾ ਬਤਾਇਆ ਜਾ ਸਕਦਾ ਸੀ ਅੱਜ ਆਪਾਂ ਹਾਸਲ ਕੀਤਾ ਨਾ ਤੰਤਨ ਬਾਬਾ ਵਿਸ਼ਵਕਰਮਾ ਜੀ ਦਾ ਪੁਰਬਧਾੜਾ ਮਨਾ ਰਹੇ ਆ ਪੁਰਬ ਮਨਾ ਰਹੇ ਆ ਜਿਵੇਂ ਹਰ ਸਾਲ ਮਨਾਉਂਦੇ ਆ ਮੇਰੇ ਵੱਲੋਂ ਸਮੁੱਚੀ ਕਮੇਟੀ ਨੂੰ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪਿਲਕੇ ਦੀ ਵੀ ਬੈਠੀ ਆ ਸਾਰੇ ਕੌਂਸਲਰ ਸਰਵਾਨ ਪ੍ਰਧਾਨ ਸਰਵਰ ਔਰ ਪਤਵੰਤੇ ਵੀ ਬੈਠੇ ਨੇ ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਆਪ ਸਭ ਨੂੰ ਨਗਰ ਨੂੰ ਦੇਸ਼ ਦੁਨੀਆ ਦੇ ਵਿੱਚ ਵਸਤੀ ਸਾਰੀ ਸੰਗਤ ਜਿਹੜੀ ਬਾਬਾ ਜੀ ਨੂੰ ਯਾਦ ਕਰਦੀ ਹੈ ਹਮੇਸ਼ਾ ਯਾਦ ਕਰਦੀ ਹੈ ਔਰ ਅੱਜ ਦੇ ਦਿਨ ਦੇ ਵਿੱਚ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਨਮਸਤਕ ਹੋਣ ਆਉਂਦੀ ਹੈ ਆਪ ਸਭ ਨੂੰ ਮੇਰੇ ਵੱਲੋਂ ਅੱਜ ਦੇ ਇਸ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਲੱਖ ਲੱਖ ਮੁਬਾਰਕਾਂ ਬਾਬਾ ਜੀ ਇਸੇ ਤਰ੍ਹਾਂ ਸਾਨੂੰ ਸਭ ਨੂੰ ਖੱਤੀ ਕਿਰਤ ਕਰਨ ਦਾ ਆਪਣੀ ਕਿਰਤ ਕਮਾਈ ਹੱਥੀਂ ਕਿਰਤ ਕਰਨ ਦਾ ਜਿਨ੍ਹਾਂ ਵੀ ਉਹ ਦਿੰਦੇ ਨੇ ਜਿਨ੍ਹਾਂ ਦੇ ਰਾਹੇ ਅਸੀਂ ਚੱਲਦੇ ਆ ਕਿ ਵੀ ਕਨਸੈਪਟ ਚਾਹੇ ਇਹ ਹੀ ਡਾਕਟਰ ਕੀਤਾ ਦੁਨੀਆ ਨੇ ਪਾਪਾ ਵਿਸ਼ੂ ਕਰਮਾਚੀ ਵਾਲਾ ਕਿ ਹੱਥੀ ਮਿਹਨਤ ਹੱਥੀ ਕਿਰਤ ਸੰਜੀਦਗੀ ਇਨਸਾਨ ਦੇ ਵਿੱਚ ਆਉਂਦੀ ਹੈ ਜਦੋਂ ਅਸੀਂ ਬਹੁਤ ਬਰੀਕੀ ਦਾ ਦਸਤਕਾਰੀ ਦਾ ਕੰਮ ਕਰਦੇ ਆ ਸ਼ਿਲਪਕਾਰੀ ਦਾ ਕੰਮ ਕਰਦੇ ਉਹ ਕੈਸੇ ਕੰਮ ਆ ਉਹ ਐਸੇ ਕਮਿਆਂ ਜਿਹੜਾ ਕਰਦਿਆਂ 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 ਇਨਸਾਨ ਜਿਹੜਾ ਨਾ ਉਹੀ ਹੋ ਜਾਂਦਾ ਭਗਵਾਨ ਵਿਸ਼ਵਕਰਮਾ ਜੀ ਇੱਦਾਂ ਹੀ ਸਾਡੇ ਤੇ ਸਭ ਤੇ ਨਗਰ ਤੇ ਖਾਸ ਕਰਕੇ ਆਪਣਾ ਮਿਹਰ ਪਰਿਆ ਹੱਥ ਰੱਖਣ ਪਰਿਵਾਰਾਂ ਨੂੰ ਪਿਆਰ ਇਤفاق ਨਗਰ ਨੂੰ ਪਿਆਰ ਇਤفاق ਇਕੱਠੇ ਹੋ ਕੇ ਰਲ ਮਿਲ ਕੇ ਭਾਈਚਾਰਕ ਸਾਂਝ ਨਾਲ ਚੱਲਣ ਦਾ ਬਲ ਬਖਸ਼ਣ ਔਰ ਇਸੇ ਤਰ੍ਹਾਂ ਨਗਰ ਸਾਡਾ ترقی ਕਰਦਾ ਰਹੇ ਇੱਕ ਖੁਸ਼ਖਬਰੀ ਤੁਹਾਨੂੰ ਦੇਣੀ ਹੈ ਪਰਮਾਤਮਾ ਕੋਈ ਨਾ ਕੋਈ ਖੁਸ਼ਗਵਰੀ ਦੇ ਹੀ ਦਿੰਦਾ ਮੇਰੇ ਹਿੱਸੇ ਕਿ ਮੈਂ ਜਦੋਂ ਵੀ ਆਵਾਂ ਸਾਲ ਬਾਅਦ ਫਸਲਾਂ ਪਛਕਾਈ ਤੇ ਜਾਵਾਂ ਅਸੀਂ ਜਿਹੜਾ ਕਿਉਂਕਿ ਕਾਰੋਬਾਰੀ ਹੋ ਸਾਰੇ ਬਿਲਕੇ ਨੂੰ ਬੜੀ ਨਿਮਤ ਹੈ ਬਾਬਾ ਮਿਸ਼ਰ ਕੋਈ ਸ਼ੁਕਰ ਕਰਾਂ ਚੀ ਬਹੁਤ ਨਿਮਤ ਹੈ ਇਸ ਛੋਟੇ ਜਿਹੇ ਨਗਰ ਨੇ ਬਹੁਤ ਤਰੱਕੀ ਕੀਤੀ ਬੜੀ ਇੰਡਸਟਰੀਆਂ ਇੱਥੇ ਟਰਾਲੀਆਂ ਦੀ ਤੇ ਹੋਰ ਵੀ ਔਰ ਉਹਦੇ ਵਾਸਤੇ ਉਹ ਹੋਰ ਵੱਡੇ ਫੁੱਲੇ ਉਹਦੇ ਲਈ ਇੱਕ ਛੋਟੀ ਜੀ ਕੋਸ਼ਿਸ਼ ਕੀਤੀ ਸੀ ਕਿ ਸਾਡਾ ਜਿਹੜਾ ਰਿੰਗ ਰੋਡ ਆ ਉਹਦੀ ਸਰਵੇ ਵਾਸਤੇ ਜਿਹੜਾ ਸਰਕਾਰ ਨੇ ਪੈਸੇ ਸਾਨੂੰ ਅਨਾਉਂਸ ਕਰ ਦਿੱਤੇ ਆ ਸਾਡੇ ਮਹਿਕਮੇ ਦੇ ਖਾਤੇ ਦੇ ਵਿੱਚੋਂ ਪੈਸੇ ਆ ਗਏ ਹੁਣ ਸਰਵੇ ਸ਼ੁਰੂ ਹੋਊਗਾ ਰਿੰਗ ਰੋਡ ਦਾ ਔਰ ਮੇਰਾ ਨਹੀਂ ਤੁਹਾਡਾ ਤੇ ਮੇਰਾ ਸਾਂਝਾ ਇਹ ਇੱਕ ਸੁਪਨਾ ਪੂਰਾ ਹੋਣ ਵਾਲੀ ਗੱਲ ਆ ਮੇਰਾ ਡ੍ਰੀਮ ਪ੍ਰੋਜੈਕਟ ਆ ਤੁਹਾਡਾ ਵੀ ਡ੍ਰੀਮ ਪ੍ਰੋਜੈਕਟ ਆ ਕਿ ਬਿਲਕੁਲ ਬਹੁਤ ਅੱਗੇ ਵੱਧ ਸਕਦਾ ਸੀ ਹੁਣ ਤੱਕ ਇਹ ਕਿਲੋਮੀਟਰਾਂ ਦੇ ਵਿੱਚ ਫੈਲ ਜਾਣਾ ਚਾਹੀਦਾ ਸੀ ਜਿੰਨਾ ਇੱਥੇ ਬਿਜ਼ਨਸ ਹੈ ਤੇ ਜਿੰਨਾ ਪਟਾਇਆ ਜਾ ਸਕਦਾ ਸੀ ਜੇ ਹਿੰਮਤ ਕੀਤੀ ਹੁੰਦੀ ਜੇ ਪਹਿਲਾ ਇਸ ਹਿੰਮਤ ਦੇ ਨਾਲ ਸਾਡਾ ਰਿੰਗ ਰੋਡ ਬਣ ਜਾਂਦਾ ਹਜੇ ਵੀ ਸਮਾ ਲਗਣਾ ਇਹ ਇਹ ਹੈ ਜੇ ਦੂਸਰਾ ਕਦਮ ਆ ਇਸ ਤੋਂ ਬਾਅਦ ਤੀਸਰਾ ਚੌਥਾ ਤੇਈ ਫੇਜ਼ ਆਉਣੇ ਇਹਦੇ ਵਿੱਚ ਕਿ ਜਿਵੇਂ ਹੁਣ ਸਰਵੇ ਹੋਏਗਾ ਕਿ ਕਿੱਥੇ ਕਿਸੇ ਦੀ ਮੋਟਰ ਆ ਕਿੱਥੇ ਕਿਸੇ ਦਾ ਘਰ ਵਿੱਚ ਆਉਂਦਾ ਜਿਹੜਾ ਸੀ ਜਗਾ ਸਾਰੇ ਪਾਸਿਓ ਲੈਣੀ ਆ ਚਾਰਚ ਫੇਰੇ ਉਹਦੇ ਵਿੱਚ ਕਿਹੜੀ ਕਿਹੜੀ ਚੀਜ਼ ਆਉਂਦੀ ਆ ਕਿੱਥੇ ਖੰਭਾ ਆਉਂਦਾ ਕਿੱਥੇ ਕਿਸੇ ਪਰਿਵਾਰ ਦਾ ਘਰ ਆ ਗਿਆ ਕਿੱਥੋਂ ਦੀ ਰਸਤਾ ਲੰਘਦਾ ਕਿੱਥੋਂ ਦੀ ਪਾਈਪਲਾਈਨ ਲੰਘਦੀ ਇਹ ਸਰਵੇ ਆ ਕੱਲੀ ਕੱਲੀ ਚੀਜ਼ ਜਿਹੜੀ ਪੁਆਇੰਟ ਆਊਟ ਕੀਤੀ ਜਾਊਗੀ ਉਸ ਤੋਂ ਬਾਅਦ ਫਿਰ ਸਾਡੇ ਜਦੋਂ ਰਿੰਗ ਰੋਡ ਵਾਸਤੇ ਪੈਸੇ ਇਸ਼ੂ ਹੋਣਗੇ ਫਿਰ ਜਿਡਿਟੀ ਸ਼ਿਫਟਿੰਗ ਹੁੰਦੀ ਆ ਫਿਰ ਜ਼ਮੀਨ ਅਕਵਾਇਰ ਹੁੰਦੀ ਆ ਔਰ ਕੱਲੀਆਂ ਕੱਲੀਆਂ ਚੀਜ਼ਾਂ ਇਹ ਥੋੜੇ ਜਿਹਾ ਲੰਬੇ ਜਿਹੇ ਫਲਸਫੇ ਨੇ ਲੰਬੀਆਂ ਚੀਜ਼ਾਂ ਨੇ ਪਰ ਅਸੀਂ ਕੰਮ ਗੁਜ਼ਰਾਂਗੇ ਕਿਉਂਕਿ ਸਾਡੀ ਸਾਫ਼ ਨੀਅਤ ਆ ਅਸੀਂ ਇੱਥੇ ਦੇ ਲੋਕਾਂ ਨੂੰ ਸਮਰਪਿਤ ਆ ਉਹਨਾਂ ਵਾਸਤੇ ਜੇ ਸਾਫਨियत ਦੇ ਨਾਲ ਜੇ ਕੰਮ ਸ਼ੁਰੂ ਕੀਤਾ ਮੈਂ ਗਾਰਦੁਕ ਸੱਚੇ ਪਾਤਸ਼ਾਹ ਕੀ ਬੇਨਤੀ ਕਰਦੀ ਹਾਂ ਅਰਦਾਸ ਕਰਦੀ ਹਾਂ ਕਿ ਸਾਡੇ ਇਸ ਸੁਪਨੇ ਨੂੰ ਭਾਗ ਲਾਇਓ ਫਲ ਆਇਓ ਔਰ ਅਸੀਂ ਅਗਲੇ ਸਾਲ ਤੱਕ ਇਹਨੂੰ ਹੋਰ ਬਹੁਤ ਸਾਰਾ ਅੱਗੇ ਤੱਕ ਅਸੀਂ ਪਹੁੰਚ ਜਾਈਏ ਤਾਂ ਕਿ ਜਿਹੜੀ ਆਸ ਮੈਨੂੰ ਤਾਂ ਪਹਿਲਾਂ ਦੀ ਵਜ੍ਹੀ ਹੋਈ ਕਿਉਂਕਿ ਪਰਮਾਤਮਾ ਦੀ ਮਿਹਰ ਨਾਲ ਚੜ੍ਹੇ ਰਹਿਣ ਵਿਸ਼ਵਾਸ ਕਰਕੇ ਕਿਸੇ ਵੀ ਕੰਮ ਵਾਸਤੇ ਤੁਰਦੇ ਹਾਂ ਸਾਫਨियत ਨਾਲ ਕਰਦੇ ਹਾਂ ਭਲੇ ਲਈ ਕਰਦੇ ਹਾਂ ਤੇ ਦਾਤਾ ਮਿਹਰ ਜ਼ਰੂਰ ਕਰਦਾ ਹੈ ਔਰ ਤੁਹਾਨੂੰ ਵੀ ਵਿਸ਼ਵਾਸ ਹੋਣਾ ਹੈ ਕਿ ਅਸੀਂ ਇਹ ਕੰਮ ਦੇ ਪ੍ਰੇਰ ਹਰ ਹਾਲਤ ਦੇ ਵਿੱਚ ਚੜ੍ਹਨ ਵਾਲੇ ਹਾਂ ਔਰ ਮੈਂ ਪ੍ਰਬੰਧਕ ਕਮੇਟੀ ਚੜੀ ਬਾਬਾ ਵਿਸ਼ਫ ਕਰਮਾਚਾਰੀ ਇਸ ਸਥਾਨ ਦੀ ਪੁਤਰ ਸਥਾਨ ਦੀ ਉਹਦੇ ਅੱਗੇ ਵੀ ਮੈਂ ਬੇਨਤੀ ਕਰਦੀ ਹਾਂ ਕਿ ਇੱਥੇ ਜਿਹੜੀ ਵੀ ਕੋਈ ਡਰਗਮੈਂਟ ਹੋਣ ਵਾਲੀ ਹੈ ਜਿਹੜਾ ਵੀ ਕੋਈ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਨਗਰ ਕੌਂਸਲ ਦੇ ਵਿੱਚ ਆਪਣਾ ਜ਼ਰੂਰ ਲੱਗ ਕੇ ਤੇ ਉਹ ਤੁਹਾਡੇ ਪ੍ਰਧਾਨ ਸੀਨੀਅਰ ਵਾਈਸ ਪ੍ਰਧਾਨ ਨਹਿਰ ਕੌਂਸਲ ਦੇ ਸਾਡੇ ਵਾਈਸ ਪ੍ਰਧਾਨ ਵਿਪੱਖੇ ਪ੍ਰਧਾਨ ਜੀ ਬੈਠੇ ਸਾਰੇ ਕੌਂਸਲਰ ਸਨ ਮੌਨ ਬੜੇ ਤੁਸੀਂ ਆਪਣਾ ਜ਼ਰੂਰ ਜਿਹੜੀ ਵੀ ਕੋਈ ਇੱਥੇ ਕੋਈ ਕੰਮ ਕਰਨਾ ਚਾਹੁੰਦੇ ਉਹਦੇ ਵਾਸਤੇ ਤੁਸੀਂ ਜ਼ਰੂਰ ਦੱਸੋ ਤਾਂ ਕਿ ਅਸੀਂ ਉਹਨੂੰ ਖੁਸ਼ੀ-ਖੁਸ਼ੀ ਆਪਣੀ ਕਹਿਣੋ ਕਿ ਆਪਣੀ ਖੁਸ਼ਕਿਸਮਤੀ ਸਮਝਦੇ ਹੋਏ ਅਸੀਂ ਉਸ ਕੰਮ ਨੂੰ ਹਰ ਹਾਲਤ ਦੇ ਵਿੱਚ ਲਿੰਬਰੇ ਚੜਾਗੇ ਜਿੱਥੇ ਮੇਰੀ ਜ਼ਰੂਰਤ ਹੋਊਗੀ ਜਿੱਥੇ ਮੇਰੇ ਫੰਡਾਂ ਦੀ ਜ਼ਰੂਰਤ ਹੋਊਗੀ ਮੈਦੋਂਗੀ ਜਿੱਥੇ ਕਨਸਲ ਦੀ ਜ਼ਰੂਰਤ ਹੋਊਗੀ ਉੱਥੇ ਕਨਸਲ ਕਰੂੰਗੀ ਔਰ ਅਸੀਂ ਇੱਥੇ ਜ਼ਰੂਰ ਮੈਂ ਚਾਹੂੰਗੀ ਕਿ ਕੁਛ ਨਾ ਕੁਛ ਥੋੜਾ ਅੱਗੇ ਵਧਾਇਆ ਜਾਵੇ ਮੈਂ ਮੈਨੂੰ ਇੰਨੇ ਦਾ ਹੀ ਪਤਾ ਜਿੱਥੇ ਅਸੀਂ ਖੜੇ ਆ ਜਿੱਥੇ ਚਾ ਪਿੰਦੇ ਆ ਜਿੱਥੋਂ ਨਿਕਲ ਕੇ ਚਲੇ ਜਾਨੇ ਬਹੁਤ ਸਖਿਸ਼ ਹੋਰ ਹੋਣ ਵਾਲਾ ਹੋਏਗਾ ਦਰਦੀ ਸਾਹਿਬ ਬੈਠੇ ਆ ਦਰਦੀ ਸਾਹਿਬ ਤੁਹਾਡਾ ਜਿਹੜਾ ਸਾਈਸੀ ਬਾਬਾ ਜੀਵਨ ਸਿੰਘ ਜੀ ਦੇ ਗੁਰਦਵਾਰ ਸਾਹਿਬ ਦੇ ਵਿੱਚ ਜਿਹੜਾ ਕਰਕੇ ਆਏ ਸੀ ਉਹਦਾ ਵੀ ਅਸੀਂ ਆਲਮੋਸਟ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜ਼ਰੂਰ ਉੱਥੇ ਵੀ ਸਮਾਂ ਦੇ ਕੇ ਔਰ ਆਉਣ ਵਾਲੇ ਬਾਬਾ ਜੀਵਲ ਸਿੰਘ ਜੀ ਦੇ ਸ਼ਹੀਦੀ ਪਰਉਤਪਾਦ ਪਹਿਲਾਂ ਪਹਿਲਾਂ ਜ਼ਰੂਰ ਤੁਸੀਂ ਆਪਣੀ ਇੱਛਾ ਅਨਸਾਰ ਜੋ ਵੀ ਉੱਥੇ ਕਰਵਾਉਣਾ ਚਾਹੁੰਦੇ ਆ ਮੇਲੇ ਵੱਲੋਂ ਵੀ ਪੈਸੇ ਦਿੱਤੇ ਜਾਣਗੇ ਕਾਉਂਸਲ ਵੱਲੋਂ ਵੀ ਦਿੱਤੇ ਜਾਣਗੇ 5 ਲੱਖ ਰੁਪਏ ਕਾਉਂਸਲ ਦੇ ਰਹੀ ਹੈ 5 ਲੱਖ ਰੁਪਏ ਮੈਂ ਤੁਹਾਨੂੰ ਦੇ ਰਹੀ ਹਾਂ ਤੁਸੀਂ ਜੋ ਉੱਥੇ ਚਾਹੋ ਬਿੱਤਰ ਸਮਝੋ ਤੁਸੀਂ ਉੱਥੇ ਕਰ ਸਕਦੇ ਹੋ ਬਹੁਤ ਬਹੁਤ ਧੰਨਵਾਦ ਪ੍ਰਬੰਧਕ ਕਮੇਟੀ ਦਾ ਜਿਨ੍ਹਾਂ ਨੇ ਤੁਹਾਡੇ ਸਭ ਦੇ ਦਰਸ਼ਨ ਕਰਵਾਏ ਨੇ ਇੱਕ ਵਾਰੀ ਫਿਰ ਤੋਂ ਮੇਰੀ ਸਾਰੇ ਆਵਾਜ਼ੀ ਪਾਰਟੀ ਦੇ ਸਮੁੱਚੀ ਲੀਡਰਸ਼ਿਪ ਨੂੰ ਸਮੁੱਚੀ ਟੀਮ ਨੂੰ ਆਪ ਸਭ ਨੂੰ ਬਾਬਾ ਬਿਸ਼ਕਰਮਾ ਜੀ ਦੇ ਅੱਜ ਦੇ ਦਿਵਸ ਦੀਆਂ ਉਤਸਵੀਆਂ ਲੱਖ ਲੱਖ ਵਾਰਾਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਗੁਰੂ ਫਤੇਪੁਰਵਾਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕਿਸੀ ਬਿਲਗਾ نیوز ਆਨਲਾਈਨ ਚੈਨਲ ਸਾਡੀ ਇਸ ਚੈਨਲ ਨੂੰ ਬੱਤ ਬੱਤ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ ਧੰਨਵਾਦ